ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਕਾਟਨ ਦੇ ਸੂਟਾਂ ਤੇ ਜਿਹੜੀ ਸੇਲ ਲੈ ਕੇ ਆਏ ਹਾਂ, ਰੱਖੜੀ ਦੇ ਕਰਕੇ ਜਿਹੜੀ ਸਪੈਸ਼ਲ ਸੇਲ ਰਹੇਗੀ। ਇਹ ਵਾਲੇ ਸੂਟ ਤੁਸੀਂ ਕੋਈ ਵੀ ਦੋ ਸੂਟ ਆਪਣੀ ਚੁਆਇਸ ਦੇ ਲੈ ਸਕਦੇ ਹੋ 800 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਤੇ ਵਿਦਆਊਟ ਦੁਪੱਟਾ ਹੋਣਗੇ। ਪਿਓਰ ਕਾਟਨ ਦੇ ਸੂਟ ਨੇ, ਆਲ ਓਵਰ ਹੈ ਜਿਹੜਾ ਸੂਟ ਰਹੇਗਾ, ਵੱਡੇ ਪਨੇ ਦੇ ਵਿੱਚ ਰਹੇਗਾ ਜੀ, 3.5 ਮੀਟਰ। ਕੋਈ ਵੀ ਦੋ ਸੂਟ ਆਪਣੀ ਚੁਆਇਸ ਦੇ ਤੁਸੀਂ 800 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਹੈ ਜਿਹੜੇ ਇਹਨਾਂ ਨੂੰ ਲੈ ਸਕਦੇ ਹੋ। ਤੇ ਨੈਕਸਟ ਇਹ ਵਾਲੇ ਸੂਟ ਨੇ ਜਿਹੜੇ ਜਾਰਜਟ ਦੇ ਸੂਟ ਹੋਣਗੇ, ਇਹਨਾਂ ਦੇ ਸ਼ਰਟ ਤੇ ਤੇ ਬਾਟਮ ਤੇ ਵਰਕ ਰਹੇਗਾ। ਤੇ ਇਹ ਵਾਲੇ ਸੂਟ ਨੇ ਜੀ ਜਿਹੜੇ ਕਾਟਨ ਦਾ ਸੂਟ ਰਹੇਗਾ, same as it is print ਰਹੇਗਾ ਤੇ ਦੁਪੱਟਾ ਵੀ ਹੈ ਜਿਹੜਾ ਸ਼ਿਫੋਨ ਦਾ ਰਹੇਗਾ। ਤੇ ਇਹ ਵਾਲਾ ਸੂਟ ਹੈ ਜਿਹੜਾ ਮਸਲੀਨ ਦਾ ਸੂਟ ਰਹੇਗਾ, ਘੇਰੇ ਤੇ ਤੇ ਸਲੀਵਸ ਤੇ ਵਰਕ ਰਹੇਗਾ ਤੇ ਮਸਲੀਨ ਦਾ ਹੀ ਦੁਪੱਟਾ ਹੈ ਤੇ ਪ੍ਰਾਈਸ ਨਾਲ ਮੈਂਸ਼ਨ ਨੇ ਜੀ। ਤੇ ਇਹ ਵਾਲੇ ਰੀਬਾ ਕਾਟਨ ਦੇ ਸੂਟ ਆ ਜਾਣਗੇ, ਆਲ ਓਵਰ ਸੂਟ ਰਹੇਗਾ 5 ਮੀਟਰ ਤੇ ਵਿਦਆਊਟ ਦੁਪੱਟਾ ਨੇ। ਪ੍ਰਾਈਸ ਜਿਹੜਾ ਇਹਨਾਂ ਦਾ ਮੈਂਸ਼ਨ ਹੈ। ਇਹ ਵਾਲੇ ਸਾਰੇ ਹੀ ਪ੍ਰਿੰਟ ਨੇ ਜਿਹੜੇ ਇਹਦੇ ਵਿੱਚ ਅਵੇਲੇਬਲ ਨੇ, ਰੀਵਾ ਕਾਟਨ ਦੇ ਜਿਹੜੇ ਸੂਟ ਹੋਣਗੇ, ਆਲ ਓਵਰ 5 ਮੀਟਰ ਰਹੇਗਾ। ਤੇ ਇਹ ਵਾਲੇ ਸੂਟ ਨੇ ਜੀ ਹੈਂਡ ਵਰਕ ਦੇ ਪਾਰਟੀ ਵੇਅਰ ਸੂਟ ਨੇ। ਤੁਸੀਂ ਇਹਨਾਂ ਦੇ ਫੈਬਰਿਕ ਨੇ ਜਿਹੜੇ ਆਪਾਂ ਨੇ ਮੈਂਸ਼ਨ ਕੀਤੇ ਹੋਏ, ਤੁਸੀਂ ਫੈਬਰਿਕ ਹੈ ਜਿਹੜਾ ਹਰੇਕ ਸੂਟ ਤੋਂ ਚੈੱਕ ਕਰ ਸਕਦੇ ਹੋ ਕਿਹੜੇ ਫੈਬਰਿਕ ਤੇ ਬਣਿਆ ਹੋਇਆ ਹੈ। ਇਹਨਾਂ ਦੇ ਕਲਰ ਨੇ ਜਿਹੜੇ ਸੇਮ ਹੀ ਰਹਿਣਗੇ, ਇਹ ਕਸਟਮਾਈਜ਼ ਨਹੀਂ ਹੋ ਸਕਦੇ। ਸੋ ਜਿਵੇਂ ਦਾ ਵਰਕ ਹੈ, ਕਲਰ ਹੈ, ਉਹੀ ਤੁਹਾਨੂੰ ਮਿਲੇਗਾ। ਤੇ ਪ੍ਰਾਈਜ਼ ਹੈ ਜਿਹੜਾ ਤੁਸੀਂ ਇਹਨਾਂ ਦਾ WhatsApp ਤੇ ਪਤਾ ਕਰ ਸਕਦੇ ਹੋ, ਕਿਉਂਕਿ ਕਾਫੀ ਜ਼ਿਆਦਾ ਸੂਟ ਨੇ ਜਿਹੜੇ ਆਪਾਂ ਨੇ ਇਸ ਵਾਰ ਹੈਂਡ ਵਰਕ ਦੇ ਐਡ ਔਨ ਕੀਤੇ ਨੇ, ਤਾਂ ਉਹਨਾਂ ਦੇ ਹਰੇਕ ਦੇ ਉੱਤੇ ਮੈਂਸ਼ਨ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੈ। ਤਾਂ ਤੁਸੀਂ WhatsApp 'ਤੇ ਜਿਹੜਾ ਪਤਾ ਕਰ ਸਕਦੇ ਹੋ। ਹੋਰ ਵੀ ਅਗਰ ਇਹਨਾਂ ਦੇ ਬਾਰੇ ਤੁਸੀਂ ਡਿਟੇਲ ਲੈਣੀ ਹੈ ਤਾਂ ਤੁਸੀਂ WhatsApp 'ਤੇ ਮੈਸੇਜ ਕਰਕੇ ਜਿਹੜਾ ਇਹਨਾਂ ਦੀ ਕੋਈ ਵੀ ਜਾਣਕਾਰੀ ਉਹ ਲੈ ਸਕਦੇ ਹੋ। ਤੇ ਇਹ ਪਰ ਮੀਟਰ ਵਾਲੇ ਸੂਟ ਸੀਗੇ ਜੀ। ਤੇ ਨੈਕਸਟ ਇਹ ਵਾਲੇ ਸੂਟ ਨੇ ਜਿਹੜੇ ਇਹ ਪਲੇਨ ਦੇ ਨਾਲ ਆਪਾਂ ਨੇ Designer ਦੁਪੱਟੇ ਲਗਾਏ ਹੋਏ ਨੇ ਤੇ ਇਹ ਕਾਟਨ ਦੇ ਉੱਤੇ ਫੈਬਰਿਕ ਹੈ ਜਿਹੜਾ ਪਰ ਮੀਟਰ ਵਾਲਾ ਰਹੇਗਾ, same as it is work ਰਹੇਗਾ। ਤੁਸੀਂ ਇਹਨਾਂ ਦੇ ਕੋਟ ਸੈੱਟ ਜਾਂ ਕੁਛ ਵੀ ਬਣਾ ਸਕਦੇ ਹੋ, ਐਵੇਂ ਦਾ ਤੁਸੀਂ ਕਸਟਮਾਈਜ਼ ਕਰ ਸਕਦੇ ਹੋ।